ਜਿਹੜਾ ਆਪਣਾ ਅੱਜ ਦਾ ਬਲੌਗ ਹੈ, ਆਪਾਂ ਆਪਣੇ ਖੇਤ ਇੱਕ ਨਵਾਂ ਸੈਟਅਪ ਤਿਆਰ ਕਰ ਰਹੇ ਹਾਂ ਪ੍ਰੈਕਟਿਸ ਲਾਉਣ ਲਈ, ਤੇ ਇਹਦਾ ਕੈਮਰਾਮੈਨ ਹੈਗਾ ਗਾ ਮਾਣਕ ਰੱਲੇ ਵਾਲਾ, ਬੈਨੀ ਰੱਲਾ।
ਮਾਣਕ ਅੱਜ ਕੈਮਰਾਮੈਨ ਬਣਿਆ,
ਬਾਕੀ ਆਪਾਂ ਗੱਲਬਾਤ ਸਿੱਧੀ ਕਰਾਂਗੇ ਲਾਈਵ, ਦੇਖਦੇ ਹਾਂ ਕੀ ਬਣਦਾ।
ਮਾਣਕ ਦੇ ਹੱਥ 'ਚ ਆ ਕੈਮਰਾ।
ਤੇ ਇਹ ਤੋਂ ਬਾਅਦ ਕੰਮ ਜਦੋਂ ਸੈਟਅਪ ਕਰਕੇ ਪੂਰਾ ਤਿਆਰ ਕਰ ਲਿਆ, ਫਿਰ ਦੇਖਦੇ ਹਾਂ।
ਇਹ ਆਪਦੀ ਉਂਗਲ ਤਾਂ ਨਹੀਂ ਮੂਹਰੇ ਸੈੱਟ ਆ। ਵਧੀਆ, ਤੂੰ ਦੱਸ। ਹਾਂ ਵਧੀਆ।
ਚਾਹ ਪੀਂਦਾ ਸੀ।
ਹਾਂ,
ਕੀ ਬਣਦਾ ਅੱਜ ਫਿਰ?
ਅੱਜ ਆਪਾਂ ਉਹ ਉਧਰ ਨਾ ਤੈਨੂੰ ਦਿਖਾਉਣਾ, ਇਹ ਤੋਂ ਬਾਅਦ ਮੈਂ ਜਿਮ ਦਾ ਸੈਟਅਪ ਤਿਆਰ ਕਰਾਂ।
ਜਿਮ ਦਾ?
ਹਾਂ, ਜਿਮ ਦਾ।
ਇੰਡੋਰ ਕੋ ਆਊਟਡੋਰ?
ਨਹੀਂ, ਓਪਨ ਇੰਡੋਰ ਦਾ ਹੀ ਕੰਮ ਆ ਖੇਤਾਂ 'ਚ। ਇਹ ਤੋਂ ਬਾਅਦ ਦੇਖੀ ਤੂੰ ਝੱਟ ਫਿਰ ਕੀ ਬਣਦਾ। ਹਾਂ, ਉਧਰ ਦਿਖਾ ਕੇ ਲਿਆਉਣਾ ਤੈਨੂੰ, ਦਿਖਾ ਕੇ ਲਿਆਵਾਂ? ਆਇਆ, ਪਹਿਲਾਂ ਤੈਨੂੰ ਵੇਟ ਦਿਖਾ ਲਾ ਕਿੰਨਾ ਜਿਮ ਦਾ ਸਮਾਨ। ਆਪਣੇ ਇੱਕ ਜੋਗਾ ਹੈਗਾ।
ਹਾਂ, ਇਹ ਹੋਰ ਕਰਨਾ ਹੈ।
ਹਾਂ, ਜਿਉਂ ਜਿਉਂ ਸੈੱਟ ਹੁੰਦਾ ਜਾਊ।
ਬਹੁਤ ਆ ਨਾ ਸ਼ੁਰੂਆਤ ਕਰਨ ਵਾਸਤੇ ਤਾਂ।
ਹੂੰ ਹੂੰ ਹਾਂ, ਇਹਦੇ ਬਾਰੇ ਇੱਕ ਹੋਰ ਗੱਲ ਆ, ਲਿਆਂਦਾ ਵੀ ਚੰਗੇ ਬੰਦੇ ਤੋਂ ਆ।
ਅੱਛਾ।
ਇਹ ਹਰਪ੍ਰੀਤ ਐਥਲੀਟ ਤੋਂ ਲਿਆਂਦਾਗਾ ਇਹ ਐ।
ਮੈਂ
ਹਾਂ,
ਆਪਣੇ ਇਕਬਾਲ ਸਿੰਘ ਨੂੰ।
ਇਕਬਾਲ ਸਿੰਘ ਦੇ ਮੁੰਡੇ ਤੋਂ।
ਠੀਕ ਹੈ, ਠੀਕ ਹੈ।
ਇਹ ਕੀ ਚੱਕਰ ਹੁੰਦਾ, ਲੋਹੇ ਦੇ ਚੰਗੇ ਮਾੜੇ ਲੋਹੇ ਦੇ ਭਾਗ ਹੁੰਦੇ ਆ।
ਹੁੰਦੇ ਆ ਫਿਰ ਤਾਂ ਬਰਕਤ ਹੀ ਹੋਰ ਹੋ ਜਾਣੀ।
ਹਾਂ, ਜੇ ਹੁਣ ਮਾੜੇ ਬੰਦੇ ਤੋਂ ਲਿਆਉਂਦੇ, ਉਹਦੇ ਨਾਲ ਕੀ ਆਪਣਾ ਬਣਨਾ ਸੀ ਕੀ?
ਹਾਂ।
ਠੀਕ ਹੈ, ਉਹ ਆਪ ਬਹੁਤ ਤਗੜਾ ਐਥਲੀਟ ਰਿਹਾ ਉਹ।
ਹਾਂ।
ਉਹਦਾ ਗੁਰੂ ਨਾਨਕ ਯੂਨੀਵਰਸਿਟੀ ਵਿੱਚ ਚਾਰ ਸੌ ਮੀਟਰ ਦਾ ਰਿਕਾਰਡ ਹੈਗਾ।
ਸਰਕਾਰ।
ਹਾਂ, ਕਈ ਬੰਦਿਆਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ। ਚਾਰ ਸੌ ਮੀਟਰ ਦਾ ਉਹਦਾ ਰਿਕਾਰਡ ਮੈਨੂੰ ਲੱਗਦਾ ਕਈ ਸਾਲ ਟੁੱਟਿਆ ਨਹੀਂ, ਹੁਣ ਮੈਨੂੰ ਪਤਾ ਨਹੀਂ।
ਹਾਂ।
ਚਾਰ ਸੌ ਮੀਟਰ ਉਹਦੀ ਮਤਲਬ ਛੱਬੀ ਸਕਿੰਟ ਸਕਿੰਟ ਕੁਛ ਚਲਾਈ ਹੋਈ ਆ। ਹਾਂ, ਬਾਕੀ ਮੈਨੂੰ ਪ੍ਰੋਪਰ ਨਹੀਂ ਯਾਦ।
ਹਾਂ।
ਇਹਦਾ ਮੈਂ ਐ ਸੋਚਿਆ, ਦੇਖ ਇਹਨੂੰ ਹੁਣ ਜਿੰਨਾ ਕਿ ਚੌੜਾ ਆ ਬੂਟਾ ਗਾਚੀ ਕੱਢ ਲਾਂਗੇ, ਇਹਨੂੰ ਐ ਪੱਧਰਾ ਕਰਾਂਗੇ, ਇੱਥੇ ਤੱਕ ਲਿਆਵਾਂਗੇ।
ਹਾਂ। ਹਾਂ।
ਆ ਮਿੱਟੀ ਸਾਰੀ ਐ ਨੂੰ ਤੇ ਐ ਢਾਲ ਲਾਂਗੇ। ਇੱਥੇ ਕੋਈ ਝੋਪੜੀ ਜੀ ਟਾਈਪ ਜਾਂ ਗੋਲ ਬਣਾ ਕੇ ਇੱਥੇ ਧਰ ਲਾਂਗੇ ਸਮਾਨ।
ਹਾਂ। ਆ ਚੌੜਾ ਹੋ ਜੂ।
ਹਾਂ, ਫਿਰ ਇੱਥੇ ਹੀ ਇੱਕ ਆਪਾਂ ਟਾਇਰ ਲਾ ਲਾਂਗੇ ਕੁੱਟਣ ਨੂੰ, ਤੇ ਜਿਹੜਾ ਬਾਕੀ ਉਰੇ ਆ ਉਹ ਖਾਲੀ ਪਿਆ ਜਿਹੜਾ ਆਪਣਾ ਉਧਰਲਾ, ਦੇਖ ਜਿਵੇਂ ਆਹ ਖਾਲੀ ਪਿਆ ਇਧਰਲਾ, ਇੱਧਰ ਹਾਂ, ਤੇ ਇਹਦਾ ਆਪਾਂ ਕਰਾਂਗੇ, ਇਹਦੇ ਚ ਆਪਾਂ ਤੁਰ ਕੇ ਜਿਵੇਂ ਟਾਇਰ ਪਿੱਛੇ ਬੰਨ ਕੇ ਤੁਰਦੇ ਹੁੰਦੇ ਆ ਜਾਂ ਟਾਇਰ ਪਲਟਾਉਣ ਨੂੰ ਇੰਨਾ ਗਾ ਸਿਸਟਮ ਕਹੀ ਨਾ ਗੁੱਡਣ ਵਾਲਾ, ਇਹ ਆਪਾਂ ਇਸੇ ਕੰਮ ਨੂੰ ਹੀ ਰੱਖ ਲਾਂਗੇ।
ਹੂੰ। ਹਾਂ ਹਾਂ ਹਾਂ। ਜਾਂ ਕਹੀ ਲੱਗੇ ਗੁੱਡਣ ਲੱਗ ਗਏ। ਬਸ ਠੀਕ।
ਠੀਕ ਹੈ, ਤੇ ਬਾਕੀ ਜੇ ਕੋਈ ਊਂ ਇੱਥੇ ਸ਼ਾਮ ਨੂੰ ਮਾੜਾ ਮੋਟਾ ਕਿਸੇ ਨੇ ਇੱਧਰ ਕਰਨਾ, ਇੱਧਰ ਕਰ ਲਿਆ ਕਰੂ। ਉਹ ਵੈਸੇ ਮੇਨ ਆਪਾਂ ਇਸੇ ਨੂੰ ਬਣਾਵਾਂਗੇ ਸਾਰੇ ਨੂੰ ਵਧੀਆ। ਹਾਂ, ਆਹ ਥਾਂ ਤਾਂ ਇੰਨੀ ਆਈ ਬਹੁਤ ਹੈ ਵੀ ਚੱਲ ਆਪਾਂ ਇਹਦੇ 'ਚ ਬਾਹਲਾ ਲਤੜਾ ਕਰਨ ਦੀ ਲੋੜ ਨਹੀਂ।
ਹਾਂ।
ਹਾਂ, ਇਹਨੂੰ ਸਾਰੇ ਨੂੰ ਵਧੀਆ ਟੇਪਰ ਕਰ ਲਾਂਗੇ। ਇੱਥੇ ਬੀਮ ਬੂਮ ਲਾਉਣ ਨੂੰ ਦੋ ਵਿਚਾਲੇ ਬਾਂਸ ਫਸਾ ਦਾਂਗੇ ਲਮਕਣ ਲਮਕਣ ਨੂੰ, ਤੇ ਇੱਕ ਬਾਕਸਿੰਗ ਵਾਲੀ ਕਿੱਟ ਲਾ ਦਾਂਗੇ ਵੀ ਆਹ ਜਿਹਾ ਟੈਂਪਰੇਰੀ ਕਰ ਲੈ, ਨਾਲੇ ਐ ਸਰੀਰ ਨੂੰ ਸਾਨੂੰ ਹਵਾ ਲੱਗੇ।
ਹਾਂ। ਠੀਕ ਹੈ। ਹਾਂ। ਹਵਾ।
ਕੱਪੜੇ ਘੱਟ ਤੋਂ ਘੱਟ ਪਾ ਕੇ ਨਿੱਕਰ ਜਿਹਾ ਬਣਾਉਣ ਬੰਦਾ ਓਪਨ ਜਿਹਾ ਰਹੇ, ਤੇ ਬਾਕੀ ਸਾਰਾ ਕੰਮ ਨੰਗੇ ਪੈਰੀ ਚਾਹੀਦਾ ਹੈ।
ਹਾਂ। ਹਾਂ।
ਇਹ ਧਰਤੀ ਨਾਲ ਪੈਰਾਂ ਦਾ ਟੱਚ ਹੋਣਾ, ਜੁੜਨਾ, ਇਹ ਬਹੁਤ ਜ਼ਰੂਰੀ ਚੀਜ਼ ਆ।
ਹਾਂ।
ਉਹ ਸਾਰੀ ਚੀਜ਼ ਆਪਾਂ ਸੈੱਟ ਕਰਨਾ, ਬਾਕੀ ਜਦੋਂ ਬਣ ਗਿਆ ਉਹ ਦਿਖਾਉਣੇ ਫਿਰ।
ਬਸ ਠੀਕ ਹੈ। ਠੀਕ।
ਠੀਕ ਹੈ।
ਕੰਮ ਕਰਕੇ ਕੰਮ ਕਰਕੇ ਆਪਦੇ ਖੇਤ ਖੁੱਲਾ, ਪੈਰ ਹੱਥ ਧੋਣ, ਮੂੰਹ ਹੱਥ ਧੋ ਕੇ ਹੁਣ ਚਾਹ ਪੀਵਾਂਗੇ, ਚਾਹ ਦੋ ਤਿੰਨ ਵਾਰੀ। ਮਾਹੌਲ ਚੈੱਕ ਕਰੋ, ਮਾਹੌਲ ਕਿਵੇਂ ਹੈ। ਉਹ ਜਿਹੜਾ ਕੰਮ ਕਰ ਲਿਆ ਤੁਹਾਨੂੰ ਦਿਖਾਉਂਦੇ ਵੀ ਆਪਾਂ ਕੰਮ ਕੀ ਕੁਛ ਕਰ ਲਿਆ। ਬੈਠ ਕੇ ਗੱਲਬਾਤ ਕਰਾਂਗੇ, ਬੈਠ ਕੇ।
ਇੱਥੇ ਦੇਖੋ ਆਪਾਂ ਉਹ ਸਾਰਾ ਜਿੱਥੇ ਮੰਜਾ ਮੁੰਜਾ ਪਿਆ ਸੀ ਸਾਰਾ ਕਹੀ ਨਾਲ ਪੱਟ ਲਿਆ ਅਤੇ ਫੇਰ ਮੈਂ ਅਤੇ ਡੈਡੀ ਨੇ ਮਾਰਿਆ ਜਿੰਦਰਾ। ਉਹ ਪਿਆ ਜਿੰਦਰਾ ਸਾਈਡ 'ਤੇ, ਜਿੰਦਰਾ ਜਿੰਦਰਾ ਮਾਰ ਕੇ ਕਿਹੜਾ ਸੈੱਟ ਕਰ ਲਿਆ। ਹੁਣ ਦੇਖਦੇ ਹਾਂ ਵੀ ਇਹਨੂੰ ਹੋਰ ਥੋੜ੍ਹਾ ਜਿਹਾ ਕਿੰਨਾ ਕੁ ਹੋਰ ਚੌੜਾ ਕਰੀਏ ਜਾਂ ਨਾ ਕਰੀਏ, ਅਤੇ ਫਿਰ ਇਹਨੂੰ ਕੇਰਾਂ ਦੁਰਮਟ ਨਾਲ ਕੁੱਟਾਂਗੇ, ਫਿਰ ਇੱਥੇ ਲਿਆ ਕੇ ਰੱਖਾਂਗੇ ਸਮਾਨ। ਇੱਥੇ ਦੋ ਪੌੜੀਆਂ ਬਣਾਉਣੀਆਂ ਪੈਣਗੀਆਂ ਚੜ੍ਹਨ ਵਾਸਤੇ। ਜੇ ਬੰਦੇ ਨੇ ਫਿੱਟ ਰਹਿਣਾ, ਸਿਹਤਮੰਦ ਰਹਿਣਾ, ਜਾਇਜ਼ ਟਾਈਮ ਨਹੀਂ ਹੈਗਾ ਬੰਦੇ ਦਾ ਕੰਮ ਕਾਰ ਹੋਰ, ਆਪਦੇ ਖੇਤ ਹੀ ਬੰਦਾ ਥੋੜ੍ਹਾ ਮੋਟਾ ਕੰਮ ਕਰ ਲਏ। ਬੰਦਾ ਪਰਿਵਾਰ 'ਚ ਇੱਕ ਦੋ ਪਸ਼ੂ ਰੱਖੇ, ਇੱਕ ਅੱਧਾ ਕੋਈ ਕੁੱਤਾ ਜਾਂ ਹੋਰ ਬਿੱਲਾ। ਬਾਕੀ ਬੰਦੇ ਨੂੰ ਕੰਮ ਕਾਰ ਸਬਜ਼ੀ ਭਾਜੀ ਲਾ ਲਈ, ਬੰਦਾ ਜੇ ਪ੍ਰੋਪਰ ਕੰਮ 'ਚ ਵੀ ਬਿਜੀ ਰਹੇ ਤਾਂ ਕੋਈ ਬਾਹਲਾ ਜ਼ਰੂਰੀ ਨਹੀਂ ਹੁੰਦਾ ਵੀ ਸੈਰ ਕਰਨੀ, ਪ੍ਰੈਕਟਿਸ ਕਰਨ ਜਾਣਾ ਜਾਂ ਐਂ ਆ। ਹਾਂ ਵੀ ਹਫ਼ਤੇ 'ਚ ਦੋ ਚਾਰ ਦਿਨ ਮਿਹਨਤ ਲਾ ਲਓ, ਡੰਡ ਡੁੰਡ ਮਾਰ ਲਓ ਜਾਂ ਹੋਰ। ਆਪਾਂ ਉਨਾ ਕੁ ਸੈਟਅਪ ਤਿਆਰ ਕਰਨਾ, ਥੋੜ੍ਹਾ ਮੋਟਾ ਵੇਟ ਰੱਖਾਂਗੇ, ਡੰਬਲ ਡੁੰਬਲ ਜਿਹੜੇ ਤੁਹਾਨੂੰ ਦਿਖਾਏ ਸੀਗੇ। ਹਾਂ, ਉਦੋਂ ਬਾਅਦ ਕੋਈ ਜੇ ਕਿਤੇ ਮਸ਼ੀਨ ਮਸ਼ਾਨ ਜੀ ਲੋਟ ਆ ਗਈ, ਇੱਕ ਅੱਧਾ ਸਾਂਚਾ ਜਾਂ ਮਸ਼ੀਨ ਦਾ ਚੱਕ ਲਿਆਵਾਂਗੇ। ਅਤੇ ਕਦੇ ਜਿੰਨੇ ਕਦੇ ਅੱਠ ਵਜੇ ਅੱਠ ਵਜੇ ਟਾਈਮ ਲੱਗ ਗਿਆ, ਅੱਠ ਵਜੇ ਆਥਣੇ ਸੱਤ ਵਜੇ ਲੱਗ ਗਿਆ, ਜਿਹਦੇ ਕਦੇ ਦੁਪਹਿਰੇ ਰੋਟੀ ਰਾਟੀ ਖਾਧੀ ਨੂੰ ਟਾਈਮ ਹੋ ਜਾਇਆ ਕਰੂ, ਉਹਦੇ ਚੱਕ ਦਿਆ ਕਰਾਂਗੇ। ਕੋਈ ਟਾਈਮ ਨਹੀਂ ਆਪਣਾ, ਬਹਾਨੇ ਨਾਲ ਆਪਾਂ ਆਪਦੇ ਦੋਸਤ ਮਿੱਤਰਾਂ ਨੂੰ ਸੱਦਿਆ ਕਰਾਂਗੇ ਵੀ ਆ ਜਾਓ ਯਾਰ। ਐਤਵਾਰ ਅਤੇ ਵਾਰ ਨੂੰ ਤਾਂ ਖਾਸ ਕਰਕੇ ਕਈਆਂ ਨੂੰ ਵਿੱਚ ਵਿੱਚ ਫੋਨ ਫੋਨ ਮਾਰ ਲਿਆ ਕਰਾਂਗੇ, ਆ ਜਾਓ ਘੰਟਾ ਲਾਉਣੇ ਆ, ਆ ਜਾਓ, ਗੱਲਾਂ ਬਾਤਾਂ ਇੱਥੇ ਹੀ ਵਲੋਗ ਬਣਾ ਲਿਆ ਕਰਾਂਗੇ। ਜਿਹੜੇ ਬਾਹਲੇ ਸੰਗਦੇ ਆ ਜੋਰੇ ਵਰਗੇ, ਸੰਗ ਸੁੰਗ ਲਾ ਦਾਂਗੇ ਉਹਨਾਂ ਦੀ। ਨਜ਼ਾਰਾ ਹੀ ਵੱਖਰਾ ਹੈ, ਦਰਖਤ ਕੁਦਰਤ ਦੇ ਨੇੜੇ ਰਹਿਣਾ, ਇਹਦੇ ਵਰਗੀ ਤਾਂ ਕਿਤੇ ਰੀਸ ਹੀ ਨਹੀਂ। ਬਸ ਥੋੜ੍ਹਾ ਜਿਹਾ ਬੰਦਾ ਹੀ ਇਨਸਾਨ ਆਪਦੀਆਂ ਲੋੜਾਂ ਜ਼ਿਆਦਾ ਵਧਾ ਲੈਂਦਾ, ਪੈਸਾ ਫਿਰ ਵੱਧ ਕਮਾਉਣਾ ਪੈਂਦਾ ਵੱਡਾ ਘਰ ਖਰੀਦਣ ਲਈ, ਸ਼ਹਿਰ 'ਚ ਖਰੀਦਣ ਲਈ, ਹੋਰ ਜਿਉਂ ਜਿਉਂ ਬਸ ਲੋੜਾਂ ਵੱਧਦੀਆਂ ਜਾਂਦੀਆਂ, ਕੰਮ ਵੱਧਦਾ ਤੁਰਿਆ ਜਾਂਦਾ। ਊਂ ਚਾਹੀਦੇ ਤਾਂ ਆਪਾਂ ਨੂੰ ਇੱਕ ਜੀਵਨ ਜਿਉਣ ਲਈ ਸਾਧਨ ਹੀ ਚਾਹੀਦੇ ਹੁੰਦੇ ਨੇ। ਸਾਧਨ ਜਿਵੇਂ ਇੱਕ ਬੱਸ ਕਾਰ ਹੋਣੀ ਚਾਹੀਦੀ ਹੈ ਅਤੇ ਹੋਰ ਕਿਤੇ ਆਉਣ ਜਾਣ ਜੋ ਹੁੰਦਾ ਆਮ ਆਮ ਚੀਜ਼ਾਂ ਚਾਹੀਦੀਆਂ ਹੁੰਦੀਆਂ ਰੂਟੀਨ 'ਚ ਸੁੱਖ ਸਹੂਲਤ ਲਈ।
ਪਰ ਇਹ ਅੱਜ ਤੱਕ ਤਮਾ ਕਦੇ ਕਿਸੇ ਦੀ ਭਰੀ ਤਾਂ ਹੈ ਨਹੀਂ। ਹਰੇਕ ਕੋਈ ਮੇਰੇ ਵਰਗਾ ਦੋ ਚਾਰ ਕਿੱਲਿਆਂ ਵਾਲਾ ਕਹਿੰਦਾ ਜੇ ਦਸ ਕੁ ਹੋਣ, ਦਸ ਵਾਲਾ ਕਹਿੰਦਾ ਪੰਦਰਾਂ ਹੋਣ। ਇਹ ਨਹੀਂ ਕਦੇ ਤਮਾ ਨਹੀਂ ਭਰਦੀ ਹੁੰਦੀ। ਤੁਸੀਂ ਜੋ ਜੀਵਨ ਤੁਹਾਡੇ ਕੋਲ ਜਿਹੋ ਜਿਹਾ ਹੈਗਾ, ਜੇ ਤੁਸੀਂ ਤੰਦਰੁਸਤ ਹੋ ਤਾਂ ਖੁਸ਼ ਰਹਿਣਾ ਸਿੱਖੋ। ਸਭ ਤੋਂ ਵੱਡੀ ਅਤੇ ਵੱਧ ਕੀਮਤ ਤੰਦਰੁਸਤ ਸਰੀਰ ਦੀ ਹੈ। ਇਹਦੇ ਬੰਨੀ ਧਿਆਨ ਦਿਓ, ਇਹਨੂੰ ਖਿਆਲ ਰੱਖੋ, ਇਹਦੇ ਅੰਦਰ ਕੋਈ ਮਾੜੀਆਂ ਚੀਜ਼ਾਂ ਨਾ ਸੁੱਟੋ, ਸ਼ੁੱਧ ਖਾਓ, ਚੰਗਾ ਖਾਓ, ਮਾੜਾ ਸੋਚੋ ਨਾ ਅਤੇ ਰਿਲੈਕਸ ਰਹੋ। ਧੰਨਵਾਦ।